ਇਸ ਸਮੇਂ ਅਸੀਂ ਉਸ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿਸ ਤੋਂ ਥੋੜੀ ਦੂਰੀ ਦੇ ਉੱਪਰ ਸਤਲੁਜ ਦਰਿਆ, ਬਿਆਸ ਦਰਿਆ ਔਰ ਕਾਲੀ ਵੇਈਂ ਤਿੰਨੇ ਆਪਸ ਵਿੱਚ ਰਲਦੇ ਨੇ। ਸਭ ਤੋਂ ਪਹਿਲਾਂ ਮੈਂ ਦਿਖਾ ਦੇਵਾਂ ਜੀ ਕਿ ਇਸ ਸਾਈਡ ਤੇ ਕਾਲੀ ਵੇਈਂ ਹੈ, ਜਿਹੜੀ ਸੁਲਤਾਨਪੁਰ ਤੋਂ ਹੋ ਕੇ ਇੱਥੇ ਪਹੁੰਚਦੀ ਆ, ਦਰਿਆ ਬਿਆਸ ਦੇ ਵਿੱਚ ਰਲਦੀ ਹੈ। ਪ੍ਰਸ਼ਾਸਨ ਕੋਈ ਆਇਆ ਤੁਹਾਡਾ?
ਪ੍ਰਸ਼ਾਸਨ ਦਾ ਕੋਈ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਪ੍ਰਸ਼ਾਸਨ ਤਾਂ ਸਾਡੇ ਕੋਲ ਜਿਹੜਾ ਬਿਆਸ ਬੰਨ੍ਹ ਦਾ ਅਸੀਂ ਬੰਨ੍ਹਦੇ ਹਾਂ, ਉਹਦੇ ਤੇ ਵੀ ਕੋਈ ਨਹੀਂ ਆਇਆ। ਇੱਥੇ ਤਾਂ ਆਉਣਾ ਹੀ ਕੀ ਪਾਣੀ ਕਢਾਉਣ ਲਈ ਸਾਡੇ ਕੋਲ, ਇਹ ਤਾਂ ਸਾਡਾ ਪਰਸਨਲ ਜ਼ਿਮੀਂਦਾਰਾਂ ਦਾ ਕੰਮ ਹੈ।
ਇਹਨਾਂ ਦਾ ਜਿਹੜਾ ਮੁੱਖ ਮੰਤਰੀ ਉਹ ਵੀ ਗੱਪੀ ਆ, ਤੇ ਬਾਕੀ ਤੇ ਚਲੋ ਜਿੱਦਾਂ ਹੈਗੇ ਇਹਨਾਂ ਨੇ ਮਸਾਂ ਇਹਨਾਂ ਦਾ ਸੂਤ ਆਇਆ। ਇਹਨਾਂ ਨੂੰ ਇੱਕ ਕੰਮ ਲੱਭ ਗਿਆ ਵੀ ਇਹਨਾਂ ਨੇ ਬੁੜੀਆਂ ਬਦਲ ਲਈਆਂ ਸਾਰਿਆਂ ਨੇ, ਹੋਰ ਇਹਨਾਂ ਦਾ ਕੋਈ ਕੰਮ ਮੈਨੂੰ ਤਾਂ ਨਹੀਂ ਦਿੰਦਾ ਕਿਤੇ ਵੀ ਇਹਨਾਂ ਕੀਤਾ ਹੋਵੇ।
ਪ੍ਰਸ਼ਾਸਨ ਨੂੰ ਆਪਾਂ ਜੇ ਦਸਾਂ ਚੋਂ ਕਿੰਨੇ ਨੰਬਰ ਦੇਣੇ ਹੋਣ ਤੇ ਲੋਕਾਂ ਦਾ ਕੰਮ ਕੀਤਾ, ਕਿੰਨੇ ਦੋਗੇ?
ਅਸੀਂ ਤਾਂ ਇਹਨਾਂ ਨੂੰ ਜ਼ੀਰੋ ਹੀ ਦਿਆਂਗੇ, ਅਸੀਂ ਤਾਂ ਜ਼ੀਰੋ ਦਾਂਗੇ।
ਤੁਸੀਂ ਨੰਬਰ ਦੇ ਦਿਓ ਕਿੰਨੇ ਦਿੰਦੇ ਪ੍ਰਸ਼ਾਸਨ ਨੂੰ ਦਸਾਂ ਦੇ ਵਿੱਚੋਂ ਜੇ ਕੋਈ ਦਈਏ ਤਾਂ।
ਉਹ ਸਾਡੇ ਪਾਸ ਪ੍ਰਸ਼ਾਸਨ ਨੂੰ ਇਹ ਜਾ ਕੇ ਪੁੱਛ ਲਓ ਵੀ ਇੱਥੇ ਕੋਈ ਬੰਨ ਹੈਗਾ ਜਾਂ ਇਹ ਬਚਾਇਆ ਕਿਸੇ ਨੇ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਬੰਨ ਹੈਗਾ ਕਿੱਥੋਂ ਤੱਕ ਤੇ ਬਚਾਇਆ ਕਿੰਨੇ ਨੰਬਰ ਕੀ ਦਈਏ ਉਹਨਾਂ ਨੂੰ। ਇਹਦਾ ਜੀ ਜਿਹੜਾ ਬਿਆਸ ਦਰਿਆ ਦਾ ਕੁਛ ਬੰਨ ਤਿੰਨਾਂ ਥਾਵਾਂ ਤੋਂ ਟੁੱਟ ਗਿਆ ਸੀ ਇੱਕ ਇੱਕ ਵਾਰੀ ਕਰਕੇ, ਉਹ ਪਾਣੀ ਇਹਦੇ ਵਿੱਚ ਇਕੱਠਾ ਹੋ ਗਿਆ। ਕੁਛ ਜਦੋਂ ਅੱਗੋਂ ਦਰ ਨਹੀਂ ਚੁੱਕੇ ਗਏ ਹਰੀਕੇ ਹੈੱਡ ਦੇ, ਤੇ ਪਾਣੀ ਵਾਪਸ ਆ ਕੇ ਤੇ ਵਹੀਂ ਦੇ ਨਾਲੋਂ ਇਹਨੇ ਪਿੱਛੇ ਨੂੰ ਡਾਫ ਮਾਰਤੀ ਤੇ ਜ਼ਮੀਨਾਂ ਦੇ ਵਿੱਚ ਪਾਣੀ ਪਾ ਦਿੱਤਾ। ਜਾਣਕਾਰੀ ਦਾ ਰੋਜ਼ ਫੋਨ ਕਰੀਦੇ ਆ ਪ੍ਰਸ਼ਾਸਨ ਨੂੰ, ਹਰ ਇੱਕ ਜਿਹੜੇ ਮੇਨ ਬੰਦੇ ਆ ਉਹਨਾਂ ਨੂੰ ਦੱਸੀਦਾ ਵੀ ਇੱਥੋਂ ਬੰਨ ਟੁੱਟ ਗਿਆ, ਸਾਨੂੰ ਬੋਰੇ ਪਹੁੰਚਾਓ, ਸਾਨੂੰ ਜੋ ਵੀ ਇੱਥੇ ਸੁਵਿਧਾ ਉਪਲਬਧ ਕਰੋ, ਪਰ ਆਉਂਦਾ ਕੋਈ ਨਹੀਂ।
ਮੈਂ ਕਿਹਾ ਭਾਜੀ ਕੋਈ ਨਹੀਂ, ਤੁਸੀਂ ਇੱਥੋਂ ਦਾ ਛੱਡੋ, ਜਿਹੜੇ ਐਡਵਾਂਸ ਬੰਨ ਆ, ਬਿਲਕੁਲ ਜਿਹੜਾ ਘੁੱਸੀ ਬੰਨ ਸਰਕਾਰੀ ਬੰਨ ਲੱਗਾ ਆ, ਉਹਦੇ ਉੱਤੇ ਵੀ ਕੋਈ ਨਾ ਡੀਸੀ ਨਾ ਐਸਡੀਐਮ ਕੋਈ ਤਹਿਸੀਲਦਾਰ, ਬਿਲਕੁਲ ਉੱਤੇ ਕਿਸੇ ਨੇ ਗੇੜਾ ਨਹੀਂ ਮਾਰਿਆ।
ਜਿੰਨਾ ਕੁ ਪਾਣੀ ਸੇਮ ਦਾ ਜਾਂ ਜਿਵੇਂ ਬੰਨ ਟੁੱਟ ਗਿਆ ਉਹਦਾ, ਜਾਂ ਜਿਵੇਂ ਥੋੜਾ ਘਣਾ ਜਿਹੜਾ ਬੈਕ ਮਾਰ ਗਿਆ ਪਾਣੀ ਉਹ ਨੀਵੇਂ ਥਾਵਾਂ ਤੇ ਪੈ ਗਿਆ, ਉਹ ਸਾਨੂੰ ਇਹ ਕੱਢਣਾ ਪੈਂਦਾ।
ਸੱਚ ਦਾ ਇਹ ਆ ਜੀ, ਜਿੱਥੇ ਉੱਪਰ ਬਾਊਪੁਰ ਬੰਨ ਟੁੱਟਾ, ਪ੍ਰਸ਼ਾਸਨ ਤਾਂ ਮੈਂ ਉੱਥੇ ਨਹੀਂ ਦੇਖਿਆ ਅਜੇ ਤੱਕ। ਉੱਥੇ ਜੇ ਆਏ ਆ ਤੇ ਰਾਣਾ ਇੰਦਰ ਪ੍ਰਤਾਪ ਆਇਆ, ਰਾਣਾ ਵੱਡਾ ਆਇਆ ਜਾਂ ਬਾਬਾ ਸੀਚੇਵਾਲ ਆਇਆ, ਹੋਰ ਕੋਈ ਬੰਦਾ, ਕੋਈ ਸਰਕਾਰ ਦਾ ਮੌਜੂਦਾ ਬੰਦਾ ਕੋਈ ਨਹੀਂ ਇੱਥੇ ਪਹੁੰਚਿਆ ਵੀ।
ਜਿਆਦੀ ਜਿਹੜੀ ਤੁਹਾਨੂੰ ਮਾਰ ਜਿਹੜੀ ਆ ਉਹ ਕਾਲੀ ਵੇਈਂ ਦੀ ਪੈਂਦੀ, ਬਿਆਸ ਦੀ ਪੈਂਦੀ ਜਾਂ ਸਤਲੁਜ ਦੀ?
ਸਾਨੂੰ ਮਾਰ ਤਿੰਨਾਂ ਦੀ ਪੈਂਦੀ ਹੈ, ਪਰ ਤਿੰਨਾਂ ਦੇ ਬੰਨ ਹੈਗੇ ਆ ਸਾਡੇ ਕੋਲ ਬੱਚੇ।
ਇਸ ਵਾਸਤੇ ਜੇ ਆਹ ਬੰਨ ਸਮਝੋ ਕਿ ਬੰਬ ਆ ਜੇ ਤੇ ਅੱਜ ਵੀ ਟੁੱਟ ਜਾਵੇ ਤੇ ਜਿਹੜਾ ਉਹ ਘੁੱਸੀ ਬੰਨ ਆ ਉਹ ਟੁੱਟ ਗਿਆ ਤੇ ਘੱਟ ਤੋਂ ਘੱਟ ਇੱਥੋਂ 200-250 ਪਿੰਡ ਪ੍ਰਭਾਵਿਤ ਹੋਊਗਾ ਭਾਜੀ।
ਖਾਸ ਕਰਕੇ ਜਦੋਂ ਕਾਂਗਰਸ ਦੀ ਸਰਕਾਰ ਸੀ ਪਿਛਲੀ ਵਾਰੀ, ਉਦੋਂ ਡੀਸੀ ਐਸਡੀਐਮ ਸਾਡੇ ਘਰਾਂ ਦੇ ਵਿੱਚ ਬੇੜੀਆਂ ਲੈ ਕੇ ਫਿਰਦੇ ਹੁੰਦੇ ਸੀ, ਭਾਵੇਂ ਸਾਨੂੰ ਪਾਣੀ ਦੀ ਬੋਤਲ ਹੀ ਦੇਣ ਆਉਂਦੇ ਸੀ।
ਰੇਤਾ ਦੀ ਗੱਲ ਆਉਂਦੀ ਕਿ ਜੀ ਹੁਣ ਚਾਹੇ ਉਹ ਦਰਿਆ ਦੇ ਵਿੱਚ ਚਾਹੇ ਤੁਹਾਡੇ ਖੇਤਾਂ 'ਚ ਆ ਜਾਵੇ, ਉਹ ਚੱਕਣੀ ਨਹੀਂ, ਚੱਕੂਗੇ ਤਾਂ ਪਰਚੇ ਹੋਣੇ ਆ। ਇਸ ਤੋਂ ਪਹਿਲਾਂ ਵੀ ਕੋਈ ਅੱਜ ਤੋਂ 10 ਸਾਲ ਪਿੱਛੇ ਚੱਲ ਜਾਈਏ ਤਾਂ ਲੋਕ ਆਮ ਚੱਕ ਲੈਂਦੇ। ਤੁਹਾਨੂੰ ਨਹੀਂ ਲੱਗਦਾ ਕਿ ਜੇ ਉਹ ਰੇਤਾ ਦਰਿਆਵਾਂ ਦੇ ਵਿੱਚੋਂ ਸਾਫ਼ ਹੋਵੇ, ਪਾਣੀ ਦਾ ਪੱਧਰ ਨੀਵਾਂ ਜਾਵੇ ਤੇ ਲੋਕ ਬਚ ਜਾਣਗੇ?
ਇੱਕ ਤਾਂ ਬੰਨ ਜਿਹੜੇ ਦਰਿਆ ਉਹ ਟੁੱਟਣੇ ਸ਼ੁਰੂ ਹੋ ਗਏ ਆ ਜਦੋਂ ਦੀ ਰੇਤਾ ਨਹੀਂ ਨਿਕਲਦੀ, ਜ਼ਿਆਦੇ ਬੰਨ ਟੁੱਟਣ ਲੱਗ ਗਏ ਆ। ਦੂਜੀ ਗੱਲ ਇਹ, ਲੋਕਾਂ ਨੂੰ ਜੇ ਰੇਤਾ ਮਿਲਦੀ ਹੈ ਤੇ ਬਹੁਤ ਮਹਿੰਗੀ ਮਿਲਦੀ ਹੈ, ਉਹ ਗਰੀਬ ਤਬਕਾ ਉਹ ਵੀ ਇੱਟ ਵੀ ਨਹੀਂ ਲਾ ਸਕਦੇ ਰੇਤ ਨੂੰ ਕੱਢੀ ਤੋਂ ਬਿਨਾਂ।
ਤੇ ਬਹੁਤ ਜ਼ਿਆਦਾ ਪ੍ਰੋਬਲਮ ਤੇ ਇਹ ਆਈ ਹੈ ਵੀ ਜਿਹੜਾ ਰੇਤਾ ਛੱਡ ਕੇ ਮਿੱਟੀ ਵੀ ਨਹੀਂ ਦਰਿਆ ਦੇ ਵਿੱਚੋਂ ਕੱਢਣ ਦਿੰਦੇ, ਪਰਚਾ ਕਰ ਦਿੰਦੇ ਆ।
ਯਾਨੀ ਕਿ ਪਿੰਡਾਂ ਦੇ ਲੋਕ ਉਗਰਾਹੀ ਕਰਕੇ ਜਾਂ ਕੋਈ ਆਪਦੇ ਤੋੜੇ ਜਾਂ ਜਿੰਨਾ ਜਿੰਨੀ ਜੋਗਾ ਕੋਈ ਹੈਗਾ ਜੀ, ਆਪ ਕਰਕੇ ਸਾਰਾ ਕੁਝ ਕਰ ਰਿਹਾ। ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ।
ਮਤਲਬ ਕਿ ਤੁਸੀਂ ਝੋਨੇ ਬਚਾਉਣ ਦੇ ਨਾਲ ਨਾਲ ਤੁਹਾਡੀ ਕੋਸ਼ਿਸ਼ ਹੈ ਕਿ ਜਿਹੜੀ ਉਧਰਲੀ ਸਾਈਡ ਦੀ ਆਬਾਦੀ ਹੈ ਹਨਾ, ਉਹ ਵੀ ਬਚੇ, ਕਿਉਂਕਿ ਐਡਵਾਂਸ ਬੰਨ ਨੂੰ ਨੁਕਸਾਨ ਨਾ ਹੋਵੇ।
ਬਿਲਕੁਲ ਵੀਰ ਜੀ, ਇਹਦਾ ਕਰਕੇ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਆਪਦੇ ਘੱਟ ਤੋਂ ਘੱਟ ਯਾਨੀ ਕਿ 40-50 ਕਿੱਲਿਆਂ ਦਾ ਜਿਹੜਾ ਏਰੀਆ ਵਾ, ਅਸੀਂ 2-3 ਕਿੱਲੇ ਝੋਨਾ ਆਪਦਾ ਖਰਾਬ ਕਰ ਲਿਆ ਭਾਜੀ।
ਸਭ ਤੋਂ ਪਹਿਲਾਂ ਦੇਖੋ ਜੀ ਕਿ ਚਾਹੇ ਸਤਲੁਜ ਦਰਿਆ ਦਾ ਪਾਣੀ ਪਵੇ, ਚਾਹੇ ਉਹਦਾ ਕੋਈ ਬੰਨ ਟੁੱਟ ਜਾਵੇ ਲੋਹੀਆਂ ਸਾਈਡ ਤੋਂ, ਚਾਹੇ ਬਿਆਸ ਦਾ ਟੁੱਟ ਜਾਵੇ, ਚਾਹੇ ਵੇਈਂ ਉਛਲੇ, ਨੁਕਸਾਨ ਇਹਨਾਂ ਲੋਕਾਂ ਦਾ ਹੁੰਦਾ।
ਅੱਜ ਭਾਜੀ 8 ਦਿਨ ਹੋ ਚੱਲੇ ਆ ਸਾਨੂੰ, ਅਸੀਂ ਚੰਗੀ ਤਰ੍ਹਾਂ ਰੋਟੀ ਨਹੀਂ ਖਾਧੀ ਤੇ ਸਾਡਾ ਇੰਨਾ ਬੁਰਾ ਹਾਲ ਆ ਕਿ ਚੁੱਕ ਚੁੱਕ ਕੇ ਤੋੜੇ ਸਾਰੇ ਜੋ ਜਿੰਨੇ ਵੀ ਜ਼ਿਮੀਂਦਾਰ ਆ, ਅਸੀਂ ਆਪ ਤਗੜੇ ਹੋ ਕੇ ਬੰਨ ਬੰਨਿਆ।
ਹੜ੍ਹਾਂ ਦੇ ਮੌਸਮ ਦੇ ਵਿੱਚ ਇਸ ਸਮੇਂ ਅਸੀਂ ਪਿੰਡ ਆਲੀ ਕਲਾਂ ਸੁਲਤਾਨਪੁਰ ਲੋਧੀ ਪਹੁੰਚੇ ਹੋਏ ਹਾਂ। ਇੱਥੇ ਹਾਲਾਤ ਕੀ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਸਮੇਂ ਅਸੀਂ ਉਸ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿਸ ਤੋਂ ਥੋੜੀ ਦੂਰੀ ਦੇ ਉੱਪਰ ਸਤਲੁਜ ਦਰਿਆ, ਬਿਆਸ ਦਰਿਆ ਔਰ ਕਾਲੀ ਵੇਈਂ ਤਿੰਨੇ ਆਪਸ ਵਿੱਚ ਰਲਦੇ ਨੇ, ਹਰੀਕੇ ਪੱਤਨ ਤੇ ਜਾ ਕੇ ਇਕੱਠੇ ਹੁੰਦੇ ਨੇ। ਕੁਛ ਇੱਕ ਇੱਕ ਅੱਧਾ ਕਿਲੋਮੀਟਰ ਦੂਰ ਹੋਏਗਾ। ਔਰ ਇੱਥੇ ਹਾਲਾਤ ਕੀ ਨੇ, ਸਭ ਤੋਂ ਪਹਿਲਾਂ ਮੈਂ ਦਿਖਾ ਦੇਵਾਂ ਜੀ ਕਿ ਇਸ ਸਾਈਡ ਤੇ ਕਾਲੀ ਵੇਈਂ ਹੈ ਜਿਹੜੀ ਸੁਲਤਾਨਪੁਰ ਤੋਂ ਹੋ ਕੇ ਇੱਥੇ ਪਹੁੰਚਦੀ ਆ, ਦਰਿਆ ਬਿਆਸ ਦੇ ਵਿੱਚ ਰਲਦੀ ਹੈ। ਔਰ ਇੱਥੇ ਇਸ ਸਮੇਂ ਕਿਸਾਨਾਂ ਵੱਲੋਂ ਖੁਦ ਟਰੈਕਟਰ ਲਗਾ ਕੇ ਜੋ ਪਾਣੀ ਦਰਿਆ ਬਿਆਸ ਦਾ ਹਲਕਾ ਆਰਜੀ ਬੰਨ ਟੁੱਟਾ ਸੀ, ਉਹ ਇਹਨਾਂ ਦੇ 4-500 ਏਕੜ ਨੂੰ ਪ੍ਰਭਾਵਿਤ ਕਰਦਾ, ਉਹਨੂੰ ਕੱਢਿਆ ਜਾ ਰਿਹਾ ਦੁਬਾਰਾ ਵੇਈਂ ਦੇ ਵਿੱਚ ਖੁਦ ਆਪਣੇ ਟਰੈਕਟਰ ਲਗਾ ਕੇ। ਔਰ ਇਸ ਤੋਂ ਬਾਅਦ ਉਹਨਾਂ ਵੱਲੋਂ ਕੋਸ਼ਿਸ਼ ਇਹ ਵੀ ਕੀਤੀ ਜਾ ਰਹੀ ਥੋੜੀ ਦੂਰੀ ਦੇ ਉੱਪਰ ਜਾ ਕੇ ਬੰਨ ਲਗਾ ਕੇ ਕਿ ਉਹ ਜਿਹੜੀ ਚੀਜ਼ ਹੈ ਦੁਬਾਰਾ ਪਾਣੀ ਨੁਕਸਾਨ ਨਾ ਕਰੇ। ਕਿੰਨੀ ਏਕੜ ਹੈ ਤੇ ਕਿੰਨੀ ਇਹਦੇ ਵਿੱਚ ਅਸੀਂ ਗੱਲ ਕਰਦੇ ਹਾਂ, ਕਿੰਨੇ ਲੋਕ ਪ੍ਰਭਾਵਿਤ ਹੁੰਦੇ ਨੇ, ਕੀ ਆਬਾਦੀ ਹੈ। ਭਾਈ ਸਾਹਿਬ, ਇੱਥੋਂ ਰਹਿਣ ਵਾਲੇ ਹੋ ਤੁਸੀਂ, ਸਭ ਤੋਂ ਪਹਿਲਾਂ ਜਿਵੇਂ ਮੈਂ ਦੱਸਿਆ ਕਿ ਇਹ ਪਾਣੀ ਕੱਢਿਆ ਜਾ ਰਿਹਾ, ਪੂਰਾ ਕਾਰਨ ਇਹਦਾ ਦੱਸਣਾ ਜੀ।
ਇਹਦਾ ਜੀ ਜਿਹੜਾ ਬਿਆਸ ਦਰਿਆ ਦਾ ਕੁਛ ਬੰਨ ਤਿੰਨਾਂ ਥਾਵਾਂ ਤੋਂ ਟੁੱਟ ਗਿਆ ਸੀ ਇੱਕ ਇੱਕ ਵਾਰੀ ਕਰਕੇ, ਉਹ ਪਾਣੀ ਇਹਦੇ ਵਿੱਚ ਇਕੱਠਾ ਹੋ ਗਿਆ। ਕੁਛ ਜਦੋਂ ਅੱਗੋਂ ਦਰ ਨਹੀਂ ਚੁੱਕੇ ਗਏ ਹਰੀਕੇ ਹੈਡ ਦੇ, ਤੇ ਪਾਣੀ ਵਾਪਸ ਆ ਕੇ ਤੇ ਵੇਈਂ ਦੇ ਨਾਲੋਂ ਇਹਨੇ ਪਿੱਛੇ ਨੂੰ ਡਾਫ ਮਾਰਤੀ ਤੇ ਜ਼ਮੀਨਾਂ ਦੇ ਵਿੱਚ ਪਾਣੀ ਪਾ ਦਿੱਤਾ। ਜਦੋਂ ਇਹ ਪਾਣੀ ਜਿਹੜਾ ਵਾਪਸ ਪੈ ਗਿਆ, ਇਹ ਨੀਵੇਂ ਥਾਂ ਹੈ, ਇੱਥੋਂ ਪਾਣੀ ਨਿਕਲਦਾ ਨਹੀਂਗਾ ਵਾਪਸ। ਉਹਦਾ ਕਰਕੇ ਇਹ ਪਾਣੀ ਸਾਨੂੰ ਪੱਖਿਆਂ ਨਾਲ ਜਾਂ ਮੋਟਰਾਂ ਨਾਲ ਟਰੈਕਟਰ ਲਾ ਕੇ ਚੁੱਕਣਾ ਪੈਂਦਾ। ਸਾਨੂੰ 6-7 ਦਿਨ ਹੋ ਗਏ ਲਗਾਤਾਰ 100 ਲੀਟਰ ਤੇਲ ਜਿਹੜਾ ਟਰੈਕਟਰ ਖਾਂਦਾ, ਨਾਲ ਤਿੰਨ ਮੋਟਰਾਂ ਚੱਲਦੀਆਂ। ਜਿੰਨਾ ਕੁ ਪਾਣੀ ਸੇਮ ਦਾ ਜਾਂ ਜਿਵੇਂ ਬੰਨ ਟੁੱਟ ਗਿਆ ਉਹਦਾ, ਜਾਂ ਜਿਵੇਂ ਥੋੜਾ ਘਣਾ ਜਿਹੜਾ ਬੈਕ ਮਾਰ ਗਿਆ ਪਾਣੀ ਉਹ ਨੀਵੇਂ ਥਾਵਾਂ ਤੇ ਪੈ ਗਿਆ, ਉਹ ਸਾਨੂੰ ਇਹ ਕੱਢਣਾ ਪੈਂਦਾ। ਇਹ ਸਾਡਾ 4-500 ਕਿੱਲਾ ਏਰੀਆ ਹੈ ਜਿਹਦੇ ਵਿੱਚ ਥੋੜਾ ਥੋੜਾ ਕੁਝ ਨੀਵੇਂ ਥਾਵਾਂ ਤੇ ਪਾਣੀ ਜ਼ਿਆਦਾ ਭਰ ਜਾਂਦਾ। ਉਹਦਾ ਕਰਕੇ ਝੋਨਾ ਖਰਾਬ ਹੋਣ ਤੋਂ ਅਸੀਂ ਖਰਾਬ ਨਹੀਂ ਹੋਣ ਦਿੰਦੇ, ਉਹਦਾ ਪਾਣੀ ਪਹਿਲੇ ਹੀ ਚੁੱਕੀ ਜਾਂਦੇ ਜਿੰਨਾ ਕਿ ਇਹਦੇ ਵਿੱਚ ਇਕੱਠਾ ਹੁੰਦਾ ਸੇਮ ਦਾ ਪਾਣੀ ਤੇ ਕੁਛ ਦਰਿਆ ਟੁੱਟੇ ਦਾ ਪਾਣੀ।
ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪਿੱਛੇ ਪਾਣੀ ਬਹੁਤ ਜ਼ਿਆਦਾ, ਅਲੱਗ-ਅਲੱਗ ਜਗ੍ਹਾ ਤੋਂ ਬੰਨ ਟੁੱਟਦੇ, ਆਪਾਂ ਬਾਊਪੁਰ ਏਰੀਆ ਵੀ ਦੇਖ ਲਿਆ, ਟੁੱਟ ਗਿਆ ਸਾਰਾ, ਡੁੱਬ ਗਿਆ। ਤੇ ਜੇ ਇਹੋ ਜਿਹਾ ਕੁਝ ਹੁੰਦਾ ਵਾ ਤਾਂ ਫਿਰ ਤੁਹਾਡੀ ਇਹ ਕੀਤੀ ਮਿਹਨਤ ਤਾਂ ਖਰਾਬ ਹੋ ਜਾਣੀ।
ਨਹੀਂ, ਮਿਹਨਤ ਤਾਂ ਸਾਡੀ ਖਰਾਬ ਹੋ ਜਾਣੀ ਹੈ, ਪਰ ਅਜੇ ਤੱਕ ਤਾਂ ਸਾਨੂੰ ਉਮੀਦ ਆ ਨਹੀਂ ਵੀ ਇਹ ਬੰਨ ਸਾਡੇ ਨਹੀਂ ਟੁੱਟਣਗੇ। ਅਸੀਂ ਬੰਨਾਂ ਤੇ ਵੀ ਰੋਜ਼ ਬਹੁਤ ਪਹਿਰਾ ਦਿੰਦੇ ਆ, ਜਦੋਂ ਟੁੱਟਦਾ ਉਹਨੂੰ ਬੰਨ੍ਹਦੇ ਆ, ਸਾਡਾ ਸਾਥ ਦਿੰਦੇ ਆ, ਸਹਿਯੋਗ ਦਿੰਦੇ ਆ ਲੋਕ। ਮਸ਼ੀਨਾਂ ਨਾਲ ਅਸੀਂ ਬੰਨ ਤਗੜੇ ਕੀਤੇ ਆ, ਬੰਨ ਤੇ ਵੀ ਬਹੁਤ ਖਰਚਾ ਕੀਤਾ, ਤੁਹਾਨੂੰ ਉਧਰ ਜਾ ਕੇ ਵਿਖਾਉਣੇ ਆ। ਬਿਆਸ ਬੰਨ ਤੇ ਅਸੀਂ ਬਹੁਤ ਖਰਚਾ ਕਰਕੇ ਬੰਨ ਨੂੰ ਤਗੜਾ ਕੀਤਾ।
ਨਹੀਂ ਤਾਂ ਪ੍ਰਸ਼ਾਸਨ ਕੋਈ ਆਇਆ ਤੁਹਾਡਾ?
ਪ੍ਰਸ਼ਾਸਨ ਦਾ ਕੋਈ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਪ੍ਰਸ਼ਾਸਨ ਤਾਂ ਸਾਡੇ ਕੋਲ ਜਿਹੜਾ ਬਿਆਸ ਬੰਨ ਦਾ ਅਸੀਂ ਬੰਨ੍ਹਦੇ ਆ, ਉਹਦੇ ਤੇ ਵੀ ਕੋਈ ਨਹੀਂ ਆਇਆ। ਇੱਥੇ ਤਾਂ ਆਉਣਾ ਹੀ ਕੀ ਪਾਣੀ ਕਢਾਉਣ ਲਈ ਸਾਡੇ ਕੋਲ, ਇਹ ਤਾਂ ਸਾਡਾ ਪਰਸਨਲ ਜ਼ਿਮੀਂਦਾਰਾਂ ਦਾ ਕੰਮ ਆ ਜਿਹੜਾ ਅਸੀਂ ਆਪਦੀ ਫਸਲ ਨੂੰ ਬਚਾਉਣ ਕਰਕੇ ਕਰਦੇ ਆ।
ਨਹੀਂ, ਉਦਾਂ ਹੋ ਸਕਦਾ ਪ੍ਰਸ਼ਾਸਨ ਨੂੰ ਪਤਾ ਹੀ ਨਾ ਹੋਵੇ, ਮੈਂ ਹੀ ਇੰਨੀ ਦੂਰ ਆਏ ਤੁਹਾਡੇ ਕੋਲ ਤੇ ਪ੍ਰਸ਼ਾਸਨ ਨੂੰ ਪਤਾ ਹੀ ਨਾ ਹੋਵੇ।
ਹਾਂ, ਇਹ ਵੀ ਹੈ, ਇੱਥੇ ਕੋਈ ਰਸਤਾ ਤਾਂ ਆਉਂਦਾ ਨਹੀਂਗਾ। ਇੱਥੇ ਟਰਾਲੀਆਂ ਤੇ ਜਾਂ ਟਰੈਕਟਰਾਂ ਤੇ ਜਿੰਨੀ ਇੰਨਾ ਦੂਰ ਪੈਂਡਾ ਤੁਸੀਂ ਆ ਗਏ ਆ, ਟਰੈਕਟਰ ਟਰਾਲੀ ਤੇ ਆਏ, ਇੱਥੇ ਕੋਈ ਗੱਡੀ ਤਾਂ ਆਉਂਦੀ ਨਹੀਂ। ਇੱਥੇ ਆਉਣਾ ਮੀਂਹਾਂ ਝੜੀਆਂ ਦੇ ਵਿੱਚ ਬਹੁਤ ਮੁਸ਼ਕਲ ਹੈ, ਇੱਕ ਵਰਖਾ ਹੋਈ ਜਾਂਦੀ ਆ।
ਉਹਦਾ ਜਾਣਕਾਰੀ ਦਿੱਤੀ ਕਿ ਇੱਧਰਲੀ ਸਾਈਡ ਤੋਂ ਬੰਨ ਟੁੱਟਾ ਵਾ?
ਜਾਣਕਾਰੀ ਤਾਂ ਰੋਜ਼ ਫੋਨ ਕਰੀਦੇ ਆ ਪ੍ਰਸ਼ਾਸਨ ਨੂੰ, ਹਰ ਇੱਕ ਜਿਹੜੇ ਮੇਨ ਬੰਦੇ ਆ ਉਹਨਾਂ ਨੂੰ ਦੱਸੀਦਾ ਵੀ ਇੱਥੋਂ ਬੰਨ ਟੁੱਟ ਗਿਆ, ਸਾਨੂੰ ਬੋਰੇ ਪਹੁੰਚਾਓ, ਸਾਨੂੰ ਜੋ ਵੀ ਇੱਥੇ ਸੁਵਿਧਾ ਉਪਲਬਧ ਕਰੋ, ਪਰ ਆਉਂਦਾ ਕੋਈ ਨਹੀਂਗਾ।
ਕੋਈ ਐਸਡੀਐਮ, ਕੋਈ ਡੀਸੀ ਜਿਹੜੇ
ਕੋਈ ਐਸਡੀਐਮ ਨਾ ਡੀਸੀ ਕੋਈ ਨਹੀਂ ਆਇਆ ਇੱਥੇ। ਬਾਬੇ ਸੀਚੇ ਵਾਲੇ ਦੀ ਗਊਸ਼ਾਲਾ ਆ, ਉਹ ਵਿਚਾਰੇ ਗਾਵਾਂ ਵੀ ਆਪਦੀਆਂ ਲੱਦ ਕੇ ਲੈ ਗਏ ਇੱਥੋਂ ਕੁਛ, ਇਹ ਪਾਣੀ ਤੋਂ ਡਰਦਿਆਂ। ਪਰ ਚਲੋ ਅਜੇ ਤੱਕ ਬੰਨ ਸਾਡੇ ਸੁਰੱਖਿਅਤ ਆ। ਸਾਨੂੰ ਉਮੀਦ ਆ ਕਿ ਇਹ ਜਿਹੜਾ ਸੇਮ ਦਾ ਪਾਣੀ ਜਾਂ ਜਿਹੜੇ ਬੰਨ ਟੁੱਟ ਕੇ ਪਾਣੀ ਪੈ ਗਿਆ, ਇਹ ਅਸੀਂ ਜੇ ਇਹਨੂੰ ਕੱਢੀ ਜਾਈਏ, ਜੇ ਸਾਨੂੰ ਕੋਈ ਪ੍ਰਸ਼ਾਸਨ ਸਾਥ ਦੇ ਦੇ ਜਾਂ ਸਾਨੂੰ ਕੋਈ ਸੰਗਤ ਸਾਥ ਦੇ ਦੇਵੇ ਤੇ ਅਸੀਂ ਇਹ ਪਾਣੀ ਕੱਢੀ ਜਾਵਾਂਗੇ।
ਹੁਣ ਤੱਕ ਏਜ ਦੇ ਤੁਹਾਡੀ ਉਮਰ ਦੇ ਮੁਤਾਬਕ ਕਿੰਨੇ ਕੁ ਹੜ੍ਹ ਦੇਖ ਲਏ ਤੁਸੀਂ?
ਮੈਨੂੰ 85 ਤੋਂ ਜਿਹੜਾ ਮੇਰੀ ਸੁਰਤ ਦੇ ਵਿੱਚ ਆ, ਜਾਣੀ ਕਿ ਉਦੋਂ ਮੈਂ ਮੈਟ੍ਰਿਕ ਪਾਸ ਕਰ ਲਈ ਸੀ ਤੇ ਉਦੋਂ ਬਾਅਦ ਆ ਵੇਖ ਲਓ 85 ਚ ਵੀ ਆਇਆ, ਉਦੋਂ ਬਾਅਦ ਆ 88 ਚ ਵੀ ਆਇਆ, ਉਦੋਂ ਬਾਅਦ ਆ 92 96 ਚ ਲਗਾਤਾਰ 3-4 ਸਾਲ ਆਉਂਦਾ ਰਿਹਾ, ਫਿਰ 7 ਚ ਵੀ ਆਇਆ, ਅਸੀਂ 19 ਚ ਵੀ ਆਇਆ, 23 ਚ ਵੀ ਆਇਆ, 8 ਚ ਵੀ ਆਇਆ ਸੀ। ਜਿਹੜੇ ਜਿਹੜੇ ਵੱਡੇ ਹੜ੍ਹ ਆਏ ਆ, ਆਮ ਨਿੱਕੇ ਮੋਟੇ ਤਾਂ ਆਉਂਦੇ ਹੀ ਰਹਿੰਦੇ ਆ।
ਨਿੱਕੇ ਮੋਟੇ ਆਉਂਦੇ ਰਹਿੰਦੇ।
ਹਾਂਜੀ।
ਤੇ ਕੀ ਹੁਣ ਕੀ ਕਹਿੰਦੇ ਹੋ ਤੁਸੀਂ, ਮਤਲਬ ਜ਼ਿਆਦੀ ਜਿਹੜੀ ਤੁਹਾਨੂੰ ਮਾਰ ਜਿਹੜੀ ਆ ਉਹ ਕਾਲੀ ਵੇਈਂ ਦੀ ਪੈਂਦੀ, ਬਿਆਸ ਦੀ ਪੈਂਦੀ ਜਾਂ ਸਤਲੁਜ ਦੀ?
ਸਾਨੂੰ ਮਾਰ ਤਿੰਨਾਂ ਦੀ ਪੈਂਦੀ ਆ, ਪਰ ਤਿੰਨਾਂ ਦੇ ਬੰਨ ਹੈਗੇ ਆ ਸਾਡੇ ਕੋਲ ਬੱਝੇ। ਪਰ ਪ੍ਰਸ਼ਾਸਨ ਜੇ ਸਾਡੀ ਹੈਲਪ ਕਰੇ ਤੇ ਇਹ ਜਿਹੜੇ ਬੰਨ ਲੱਗੇ ਆ ਤਗੜੇ ਹੋ ਜਾਣ ਤੇ ਸਾਰਾ ਏਰੀਆ ਹੀ ਬਚ ਸਕਦਾ। ਨਾ ਤਾਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਖਰਾਬਾ ਹੀ ਦਿੱਤਾ ਜਾਂਦਾ। ਤੇ ਜੇ ਉਹਦੇ ਨਾਲੋਂ ਵਧੀਆ ਗੱਲ ਆ ਵੀ ਕਿਸੇ ਨੂੰ ਕੁਝ ਵੀ ਦੇਣ ਤੋਂ ਪਹਿਲਾਂ ਜੇ ਬੰਨਾਂ ਦੇ ਉੱਤੇ ਕਾਮਯਾਬੀ ਕਰ ਲੈ ਸਰਕਾਰ ਤੇ ਉਹ ਬਹੁਤ ਵਧੀਆ। ਕਾਲੀ ਵੇਈਂ ਦਾ ਵੀ ਬੰਨ ਵੇਖੋ, ਤੁਸੀਂ ਵੇਖਿਆ ਹੀ ਆ ਵੀ ਠੀਕ ਆ ਜਦੋਂ ਆਪਾਂ ਤੁਰ ਕੇ ਆਏ ਆ।
ਅੱਛਾ, ਇੱਕ ਹੋਰ ਦੱਸੋ ਮੈਨੂੰ, ਇੱਕ ਗੱਲ ਤੁਹਾਡੇ ਨਾਲ ਹੋਰ ਮੈਂ ਕਰਦਾ ਕਿ ਰੇਤਾ ਦੀ ਗੱਲ ਆਉਂਦੀ ਕਿ ਜੀ ਹੁਣ ਤਾਂ ਚਾਹੇ ਉਹ ਦਰਿਆ ਦੇ ਵਿੱਚ, ਚਾਹੇ ਤੁਹਾਡੇ ਖੇਤਾਂ 'ਚ ਆ ਜਾਵੇ, ਉਹ ਚੱਕਣੀ ਨਹੀਂ, ਚੱਕੂਗੇ ਤਾਂ ਪਰਚੇ ਹੋਣੇ ਆ। ਇਸ ਤੋਂ ਪਹਿਲਾਂ ਵੀ ਕੋਈ ਅੱਜ ਤੋਂ 10 ਸਾਲ ਪਿੱਛੇ ਚੱਲ ਜਾਈਏ ਤਾਂ ਲੋਕ ਆਮ ਚੱਕ ਲੈਂਦੇ। ਤੁਹਾਨੂੰ ਨਹੀਂ ਲੱਗਦਾ ਕਿ ਜੇ ਉਹ ਰੇਤਾ ਦਰਿਆਵਾਂ ਦੇ ਵਿੱਚੋਂ ਸਾਫ਼ ਹੋਵੇ, ਪਾਣੀ ਦਾ ਪੱਧਰ ਨੀਵਾਂ ਜਾਵੇ ਤੇ ਲੋਕ ਬਚ ਜਾਣਗੇ?
ਉਹਦੇ ਵਿੱਚ ਦੋ ਤਰ੍ਹਾਂ ਦੀ ਮਾਰ ਪਈ ਆ। ਇੱਕ ਤਾਂ ਬੰਨ ਜਿਹੜੇ ਦਰਿਆ ਉਹ ਟੁੱਟਣੇ ਸ਼ੁਰੂ ਹੋ ਗਏ ਆ ਜਦੋਂ ਦੀ ਰੇਤਾ ਨਹੀਂ ਨਿਕਲਦੀ, ਜ਼ਿਆਦੇ ਬੰਨ ਟੁੱਟਣ ਲੱਗ ਗਏ ਆ। ਦੂਜੀ ਗੱਲ ਇਹ, ਲੋਕਾਂ ਨੂੰ ਜੇ ਰੇਤਾ ਮਿਲਦੀ ਹੈ ਤੇ ਬਹੁਤ ਮਹਿੰਗੀ ਮਿਲਦੀ ਹੈ, ਉਹ ਗਰੀਬ ਤਬਕਾ ਉਹ ਵੀ ਇੱਟ ਵੀ ਨਹੀਂ ਲਾ ਸਕਦੇ ਰੇਤ ਤੋਂ ਕੱਢੀ ਤੋਂ ਬਿਨਾਂ। ਤੇ ਬਹੁਤ ਜ਼ਿਆਦਾ ਪ੍ਰੋਬਲਮ ਤੇ ਇਹ ਆਈ ਹੈ ਵੀ ਜਿਹੜਾ ਰੇਤਾ ਛੱਡ ਕੇ ਮਿੱਟੀ ਵੀ ਨਹੀਂ ਦਰਿਆ ਦੇ ਵਿੱਚੋਂ ਕੱਢਣ ਦਿੰਦੇ, ਪਰਚਾ ਕਰ ਦਿੰਦੇ ਆ।
ਤੁਸੀਂ ਆਓ ਇੱਧਰ, ਥੋੜਾ ਨੇੜੇ ਆ ਜਾਓ। ਤੁਹਾਡੀ ਜ਼ਮੀਨ ਕਿੰਨੀ ਹੈ ਇੱਥੇ?
ਸਾਡੀ ਇੱਥੇ ਹੈਗੀ ਆ ਜੀ 60-70 ਕਿੱਲੇ ਜ਼ਮੀਨ। ਹਾਂਜੀ, ਸਾਨੂੰ ਭਾਜੀ ਜਿਹੜਾ ਇਹ ਹੈ ਨਾ, ਜਿਵੇਂ ਆ ਨਾ ਇੱਧਰ ਹੈਗਾ ਵਾ ਸਤਲੁਜ ਤੋਂ, ਜਾਣੀ ਕਿ ਬਿਆਸ ਦਰਿਆ ਜਿਹੜਾ ਨਾ ਜੀ, ਇੱਥੋਂ ਹੈਗਾ ਲਾ ਲਓ ਕਿ ਕੋਈ ਕਿਲੋ ਅੱਧਾ ਕਿਲੋਮੀਟਰ ਹੋਊਗਾ ਜੀ, ਅੱਧਾ ਕਿਲੋਮੀਟਰ। ਉਹਦੀ ਜਾਣੀ ਕਿ ਮਾਰ ਬੰਨ ਟੁੱਟ ਚੱਲਿਆ ਹੈਗਾ। ਜੇ ਉੱਥੋਂ ਬੰਨ ਟੁੱਟ ਜਾਂਦਾ ਨਾ ਭਾਜੀ, ਜਿਹੜਾ ਵੱਡਾ ਲੱਗਾ ਹੋਇਆ ਵਾ ਬੰਨ ਧੁੱਸੀ ਬੰਨ ਜੀ, ਉਹਦੇ ਨਾਲ ਜਾ ਕੇ 8-8 ਫੁੱਟ ਪਾਣੀ ਲੱਗਣਾ ਸੀਗਾ। ਅਸੀਂ ਖੁਦ ਆਪਦਾ 2 ਕਿੱਲੇ ਝੋਨਾ ਪੱਟ ਕੇ ਤੇ ਤੁਹਾਨੂੰ ਸੰਗਤ ਨੇ ਸਾਰੇ ਇਹਨਾਂ ਨੇ ਭਾਜੀ ਉਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ। ਅਸੀਂ ਝੋਨਾ ਪੱਟ ਪੱਟ ਕੇ ਕਰੇਨ ਲਾ ਕੇ ਨਾਲ ਅਸੀਂ ਖੁਦ, ਤੁਸੀਂ ਲਾ ਲਓ ਕਿ 60 ਕਿੱਲਿਆਂ ਦਾ, ਜਾਣੀ ਕਿ ਸਾਡਾ 10 ਕਿੱਲੇ ਲਾਮ ਬਣਦੀ ਆ, ਅਸੀਂ 60 ਕਿੱਲਿਆਂ ਦਾ ਆਪ ਖੁਦ ਝੋਨਾ ਪਟਾ ਕੇ ਤੇ ਅਸੀਂ ਉਹ ਬੰਨ ਬੰਨਿਆ। ਜੇ ਉਹ ਬੰਨ ਨਾ ਨਾ ਬੰਨਦੇ ਭਾਜੀ, ਬਿਲਕੁਲ ਕਈਆਂ ਦੀਆਂ ਇੱਥੇ ਬੈਂਕਾਂ ਵਿੱਚ ਮੰਨ ਲਓ ਬੈਠੇ ਹੋਏ ਆ ਲੋਕ ਕਈਆਂ।
ਕਿੰਨੀ ਕੁ ਆਬਾਦੀ ਕਿੰਨੀ ਕੁ ਹੈ ਇਸ?
ਆਬਾਦੀ ਤਕਰੀਬਨ ਜੀ ਆਬਾਦੀ ਕਹਿ ਸਕਦੇ ਜੀ, ਯਾਨੀ ਕਿ 4-5 ਹਜ਼ਾਰ ਲਾ ਲਓ ਕੋਈ ਬੈਂਕਾਂ ਘੱਟ ਤੋਂ ਘੱਟ ਹੀ ਮੇਰੇ ਖਿਆਲ ਦੇ ਵਿੱਚ ਹੀ ਘੱਟ ਤੋਂ ਘੱਟ ਵੀ ਲਾਈਏ ਕਿ 400-500 ਬੈਗ, 200-250 ਬੈਗ ਇੱਥੇ ਇੰਨੀ ਬੈਗ ਹੈਗੀ ਆ। ਇੰਨੇ ਏਰੀਏ ਦੇ ਵਿੱਚ ਵੀ 200-250 ਬੈਗ ਹੈਗੀ ਆ ਜੀ।
ਇਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਸ਼ਾਸਨ ਬੰਨਾ ਪੱਕੇ ਬੰਨਾਂ ਤੋਂ ਨਹੀਂ ਆਉਂਦਾ, ਸਾਡੇ ਕੋਲ ਤਾਂ ਕੀ ਆਉਣਾ ਸੀਗਾ। ਵਾਕਈ ਨਹੀਂ ਆਇਆ ਤੇ ਕੋਈ?
ਬਿਲਕੁਲ ਨਹੀਂ ਆਇਆ ਭਾਜੀ, ਬਿਲਕੁਲ ਨਹੀਂ, ਬਿਲਕੁਲ ਸਭ ਸਾਰਾ ਪਤਾ ਸੀਗਾ। ਤੁਸੀਂ ਇੱਥੋਂ ਜੇ ਬੰਨ ਟੁੱਟਦਾ ਨਾ ਜੀ, ਇੱਥੋਂ ਬੰਨ ਟੁੱਟ ਕੇ ਤੁਹਾਨੂੰ ਦੱਸਿਆ ਸੀ ਉੱਥੇ ਤੁਸੀਂ ਬੰਨ ਦੇ ਨਾਲ ਘੱਟ ਤੋਂ ਘੱਟ 8-8 ਫੁੱਟ ਪਾਣੀ ਲੱਗਣਾ ਸੀਗਾ।
ਪਰ ਆਪਾਂ ਦੇਖਦੇ ਹਾਂ ਜਦੋਂ ਹੜ੍ਹ ਨਹੀਂ ਆਉਂਦੇ ਉਸ ਤੋਂ ਪਹਿਲਾਂ ਡੀਸੀ ਵੀ ਦੌਰਾ ਕਰਦੇ, ਬੰਨਾਂ ਦਾ ਜਾਇਜ਼ਾ ਲੈਂਦੇ ਕਿਤੋਂ ਬੰਨ ਟੁੱਟਣਾ ਨਹੀਂ ਕੋਈ ਵੀ ਹੈ ਹਨਾ। ਔਰ ਹੁਣ ਵੀ ਉਹ ਕਹਿੰਦੇ ਆ ਕਿ ਅਸੀਂ ਤਾਂ ਤੁਰੇ ਫਿਰਦੇ ਆ ਜੀ, ਕਰੀ ਜਾਂਦੇ ਆ।
ਮੈਂ ਕਿਹਾ ਭਾਜੀ ਕੋਈ ਨਹੀਂ, ਤੁਸੀਂ ਇੱਥੋਂ ਦਾ ਛੱਡੋ ਜਿਹੜੇ ਐਡਵਾਂਸ ਬੰਨ ਆ, ਬਿਲਕੁਲ ਜਿਹੜਾ ਤੁਸੀਂ ਬੰਨ ਸਰਕਾਰੀ ਬੰਨ ਲੱਗਾ ਆ, ਉਹਦੇ ਉੱਤੇ ਵੀ ਕੋਈ ਨਾ ਡੀਸੀ ਨਾ ਐਸਡੀਐਮ ਕੋਈ ਤਹਿਸੀਲਦਾਰ, ਬਿਲਕੁਲ ਉੱਥੇ ਕਿਸੇ ਨੇ ਗੇੜਾ ਨਹੀਂ ਮਾਰਿਆ ਜੀ। ਇਸ ਵਾਸਤੇ ਜੇ ਆਹ ਬੰਨ ਸਮਝੋ ਕਿ ਬੰਬ ਆ ਜੇ ਇੱਥੋਂ ਅੱਜ ਵੀ ਟੁੱਟ ਜਾਵੇ ਤੇ ਜਿਹੜਾ ਉਹ ਤੁਸੀਂ ਬੰਨ ਆ ਉਹ ਟੁੱਟ ਗਿਆ ਤੇ ਘੱਟ ਤੋਂ ਘੱਟ ਇੱਥੋਂ 200-250 ਪਿੰਡ ਪ੍ਰਭਾਵਿਤ ਹੋਊਗਾ ਭਾਜੀ।
ਜੇ ਇੱਥੋਂ ਪਾਣੀ ਜਾਂਦਾ ਤੇ ਤੁਸੀਂ ਬੰਨ ਨੂੰ ਖਤਰਾ ਹੁੰਦਾ ਕੋਈ?
ਤੁਸੀਂ ਬੰਨ ਨੂੰ ਭਾਜੀ ਇਹ ਤਾਂ ਜਿਹੜਾ ਇਹਦਾ ਘੱਟ ਤੋਂ ਘੱਟ ਤੁਸੀਂ ਲਾਓਗੇ ਗਣੀ 15 ਫੁੱਟ ਇੱਥੋਂ ਗਾੜੀ 30, ਤੇ ਜਿਹੜਾ ਬੰਨ ਆ ਤੁਹਾਨੂੰ ਦੱਸਿਆ ਕਿ 8-8 9-9 ਫੁੱਟ ਪਾਣੀ ਲੱਗ ਗਿਆ, ਪਰ ਤੁਸੀਂ ਬੰਨ ਤਾਂ ਕਈਆਂ ਥਾਵਾਂ ਤੇ ਹੈ ਹੀ ਕੋਈ 7 ਫੁੱਟ ਆ ਕਈਆਂ ਥਾਵਾਂ ਤੇ, ਉਹਦਾ ਬਹੁਤ ਜ਼ਿਆਦਾ ਚਾਂਸ ਆ ਜੀ ਤੁਸੀਂ ਬੰਨ ਟੁੱਟਣ ਦੇ। ਜੇ ਤੁਸੀਂ ਬੰਨ ਟੁੱਟਦਾ ਨਾ ਜੀ ਤੇ ਬਿਲਕੁਲ ਤੁਹਾਨੂੰ ਦੱਸਿਆ ਜੀ ਘੱਟ ਤੋਂ ਘੱਟ 400-500 ਪਿੰਡ ਪ੍ਰਭਾਵਿਤ ਹੋਣਾ ਜੀ, ਜਿਨ੍ਹਾਂ ਤੋਂ ਕਿ ਆਪਦਾ ਕੋਈ ਨਾ ਦਾਣਾ ਫੱਕਾ ਕੱਢਿਆ ਜਾਣਾ, ਨਾ ਕੋਈ ਨਾ ਡੰਗਰ ਹੀ ਕੱਢੇ ਜਾਣੇ, ਇੰਨਾ ਜ਼ਿਆਦਾ ਇਹ ਪਾਣੀ ਖੜਾ। ਇਹ ਤਾਂ ਸਾਡੇ ਏਰੀਏ ਦੇ ਇਹ ਆ ਕਿ ਕਿਸਾਨ ਮਿਹਨਤੀ ਆ, ਉਹਨਾਂ ਨੇ ਤਗੜੇ ਹੋ ਕੇ ਆਪਦਾ ਜਿੰਨੀ ਹਿੰਮਤ ਮਾਰੀ ਤੇ ਇਹ ਇੰਨਾ ਚਿਰ ਜਿਵੇਂ ਲਾ ਲਓ ਉੱਥੇ ਢਾਹ ਲੱਗੀ ਹੋਈ, ਪਿੱਛੇ ਸ਼ਾਇਦ ਤੁਸੀਂ ਕਵਰੇਜ ਕੀਤੀ ਹੋਊਗੀ, ਉੱਥੇ ਢਾਹ ਲੱਗੀ ਹੋਈ, ਉੱਥੇ ਵੀ ਸਾਰੇ ਯਾਨੀ ਕਿ ਪਿੰਡਾਂ ਦੇ ਲੋਕ ਉਗਰਾਹੀ ਕਰਕੇ ਜਾਂ ਕੋਈ ਆਪਦੇ ਤੋੜੇ ਜਾਂ ਜਿਸ ਤਰ੍ਹਾਂ ਜਿੰਨੀ ਜੋਗਾ ਕੋਈ ਹੈਗਾ ਜੀ, ਆਪ ਕਰਕੇ ਸਾਰਾ ਕੁਝ ਕਰ ਰਿਹਾ। ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ।
ਮਤਲਬ ਕਿ ਜਿਹੜਾ ਪ੍ਰਸ਼ਾਸਨ ਆ, ਚਾਹੇ ਜ਼ਿਲ੍ਹੇ ਦਾ ਹੋਵੇ, ਚਾਹੇ ਕੋਈ ਵੀ ਹੋਵੇ, ਇਹ ਸਿਰਫ ਗੱਪਾਂ ਮਾਰਨ ਨੂੰ ਹੀ ਆ।
ਬਿਲਕੁਲ ਜੀ, ਗੱਪਾਂ ਮਾਰਨ ਨੂੰ ਆ ਜੀ, ਬਿਲਕੁਲ ਗੱਪਾਂ ਮਾਰਨ ਨੂੰ ਆ। ਕੋਈ ਜਦੋਂ ਪਹੁੰਚਿਆ ਨਹੀਂ ਭਾਜੀ, ਫਿਰ ਗੱਪਾਂ ਮਾਰਨ ਨੂੰ ਹੀ ਆ ਜੀ। ਉੱਥੇ ਆ ਕੇ ਕਿਸੇ ਨੂੰ ਉੱਥੇ ਕੋਈ ਸੌਦਾ ਵੰਡਤਾ, ਕੋਈ ਚਾਰ ਦੂਜੇ ਲਾ ਲਓ, ਉਹਨਾਂ ਦਾ ਕੀ ਆ ਜੀ। ਸਭ ਤੋਂ ਵੱਡੀ ਭਾਜੀ ਸਮੱਸਿਆ ਇਹ ਆ ਕਿ ਇਹ ਸੀਗਾ ਕਿ ਜਿਵੇਂ 1 ਲੱਖ ਕਿਊਸਕ ਪਾਣੀ ਚੱਲ ਰਿਹਾ ਇਸ ਵਕਤ ਬਿਆਸ ਦਰਿਆ ਦੇ ਵਿੱਚ, ਜੇ ਲਾ ਲਓ ਕਿ ਉਹਨੂੰ 1 ਲੱਖ, ਜਿਵੇਂ ਉਹਦੀ ਕੰਪੈਸਿਟੀ ਦਾ ਭਾਵੇਂ 7 ਲੱਖ ਕਿਊਸਕ ਵੀ ਦੀ ਕੱਢ ਦਈਏ ਜੀ, ਉਹ ਇੱਕ ਇਹਨਾਂ ਦੀ ਇੱਕ ਜਾਣੀ ਕਿ ਨਾਕਾਮੀ ਆ ਕਿ ਪਾਣੀ ਇਕੱਠਾ ਕਰਕੇ ਪਹਿਲਾਂ ਇੱਧਰ ਨੂੰ ਤੋੜ ਦੋ, ਮੁੜ ਕੇ ਅੱਗੋਂ ਯਕਦਮ ਦਰ ਚੁੱਕ ਕੇ ਮੁੜ ਕੇ ਅਗਲਿਆਂ ਨੂੰ।
ਬਿਲਕੁਲ, ਜਿਵੇਂ ਆਪਾਂ ਗੱਲ ਕਰਦੇ ਪਹਿਲਾਂ ਬਾਊਪੁਰ ਰੋਡ ਤਾਂ ਉਸ ਤੋਂ ਪਿਛਲੇ ਰੋਡ ਤੇ, ਹੁਣ ਤੁਹਾਡੀ ਵਾਰੀ ਆ ਗਈ।
ਸਾਡੀ ਵਾਰੀ ਆ।
ਤਾਂ ਉਸ ਤੋਂ ਗਾਂਹ ਫਿਰ ਫਿਰੋਜ਼ਪੁਰ ਦੀ ਆਏ।
ਅਗਲੀ ਹੈਰ ਤੋਂ ਅਗਲਿਆਂ ਦੀ ਵਾਰੀ ਆ ਜੀ, ਫਿਰੋਜ਼ਪੁਰ ਵਾਲਿਆਂ ਦੀ ਵਾਰੀ ਸਿਰ ਵਾਰੀ ਆ।
ਵਾਰੀ ਸਿਰ ਵਾਰੀ ਆ।
ਇਸ ਵਕਤ ਜਾਣੀ ਕਿ ਅਸੀਂ ਇਹ ਆ ਤੁਹਾਨੂੰ ਦੱਸਿਆ ਕਿ ਸਾਡੇ ਏਰੀਏ ਦੇ ਜਿਹੜੇ ਮਤਲਬ ਕਿ ਜਿੰਨੇ ਕਿਸਾਨ ਆ ਜੀ, ਮਿਹਨਤੀ ਆ ਤੇ ਬਹੁਤ ਜ਼ਿਆਦਾ ਜਾਣੀ ਕਿ ਇੱਕ ਲਾ ਲਓ ਵੀ ਯੋਧੇ ਬੰਦੇ ਲਾ ਲਓ ਕਿ ਜਿਨ੍ਹਾਂ ਨੇ ਹੁਣ ਤੱਕ ਕਿ ਇੱਕ ਜਿਹੜਾ ਆਪਦਾ ਬਣਾਇਆ ਹੋਇਆ ਬੰਨ ਇੱਕ ਦਰਿਆ ਦੇ ਉੱਤੇ, ਜਿਨ੍ਹਾਂ ਨੇ ਆਪਦਾ ਬੰਨ ਅਜੇ ਤੱਕ ਬਚਾ ਕੇ ਰੱਖਿਆ ਹੋਇਆ ਵਾ। ਬਲਕਿ ਕਿ ਜੇ ਇਹ ਬੰਨ ਨਾ ਬਚਾਇਆ ਹੁੰਦਾ ਭਾਜੀ, ਕਿ ਜਿਹੜਾ ਸਰਕਾਰੀ ਬੰਨ ਆ, ਤੁਹਾਨੂੰ ਦੱਸਿਆ ਕਿ 8 ਫੁੱਟ ਪਾਣੀ ਬੰਨ ਦੇ ਨਾਲ ਲੱਗ ਜਾਵੇ ਤੇ ਮਸਾਂ 12-13 ਫੁੱਟ ਉੱਚਾ ਉਹ ਬੰਨ ਆ, ਵਿੱਚ ਖੁੱਡਾਂ ਵਾ ਕਈ ਰਕਮ ਦੀਆਂ, ਨਾ ਕੋਈ ਉਹਨਾਂ ਦਾ ਕੋਈ ਇੰਤਜ਼ਾਮ। ਉਹਦਾ ਇਹ ਦੱਸੋ ਕਿ ਉਹ ਤੇ ਜਾਂਦੇ ਹੀ ਪਾਣੀ ਵੱਜਾ, ਜਾਂਦੇ ਹੀ ਉਹ ਟੁੱਟ ਜਾਣਾ, ਜਿਹਦੇ ਕਾਰਨ ਤੁਹਾਨੂੰ ਦੱਸਿਆ ਕਿ 500-600 ਪਿੰਡ ਪ੍ਰਭਾਵਿਤ ਹੋਣਾ ਵਾ।
ਮਤਲਬ ਇਹ ਕਹਿ ਸਕਦੇ ਆ ਕਿ ਤੁਸੀਂ ਝੋਨੇ ਬਚਾਉਣ ਦੇ ਨਾਲ ਨਾਲ ਤੁਹਾਡੀ ਕੋਸ਼ਿਸ਼ ਹੈ ਕਿ ਜਿਹੜੀ ਉਧਰਲੀ ਸਾਈਡ ਦੀ ਆਬਾਦੀ ਹੈ, ਹਨਾ, ਉਹ ਵੀ ਬਚੇ, ਕਿਉਂਕਿ ਐਡਵਾਂਸ ਬੰਨ ਨੂੰ ਨੁਕਸਾਨ ਨਾ ਹੋਵੇ।
ਬਿਲਕੁਲ ਵੀਰ ਜੀ, ਇਹਦਾ ਕਰਕੇ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਆਪਦੇ ਘੱਟ ਤੋਂ ਘੱਟ ਜਾਣੀ ਕਿ 40-50 ਕਿੱਲਿਆਂ ਦਾ ਜਿਹੜਾ ਏਰੀਆ ਵਾ, ਅਸੀਂ 2-3 ਕਿੱਲੇ ਝੋਨਾ ਆਪਦਾ ਖਰਾਬ ਕਰ ਲਿਆ ਭਾਜੀ। ਤੇ ਉਹਦਾ ਕਰਕੇ ਜੇ ਅਸੀਂ ਉਹ ਨਾ ਤੇ ਬਾਕੀ ਸਾਡਾ ਸੰਗਤ ਨਾ ਸਾਥ ਦਿੰਦੀ, ਸਾਡੇ ਕਿਸਾਨ ਨਾ ਸਾਥ ਦਿੰਦੇ, ਤੇ ਹੁਣ ਨੂੰ ਤਾਂ ਇਹ ਆ ਕਿ ਤੁਹਾਨੂੰ ਦੱਸਿਆ ਕਿ ਉੱਥੋਂ ਜਿਵੇਂ ਗਿੱਦੜਪਿੰਡੀ ਲੋਹੀਆਂ ਤੱਕ ਪਾਣੀ ਪਹੁੰਚ ਸਕਦਾ ਸੀਗਾ ਜੀ, ਲੋਹੀਆਂ ਤੋਂ ਲੈ ਕੇ ਸੁਲਤਾਨਪੁਰ ਪਾਣੀ ਜਾ ਸਕਦਾ, ਇੰਨਾ ਜ਼ਿਆਦਾ ਪਾਣੀ ਅੱਜ ਵੀ ਇੰਨਾ ਪਾਣੀ ਖੜਾ ਵਾ ਭਾਜੀ ਇਸ ਵਕਤ।
ਦੇਖੋ, ਇਹ ਦੋ ਕਿਸਾਨਾਂ ਨਾਲ ਗੱਲ ਕੀਤੀ, ਆਪਾਂ ਬਾਕੀਆਂ ਨਾਲ ਵੀ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਜੀ ਕਿ ਚਾਹੇ ਸਤਲੁਜ ਦਰਿਆ ਦਾ ਪਾਣੀ ਪਵੇ, ਚਾਹੇ ਉਹਦਾ ਕੋਈ ਬੰਨ ਟੁੱਟ ਜਾਵੇ ਲੋਹੀਆਂ ਸਾਈਡ ਤੋਂ, ਚਾਹੇ ਬਿਆਸ ਦਾ ਟੁੱਟ ਜਾਵੇ, ਚਾਹੇ ਵੇਈਂ ਉਛਲੇ, ਨੁਕਸਾਨ ਇਹਨਾਂ ਲੋਕਾਂ ਦਾ ਹੁੰਦਾ। ਹੁਣ ਕਹਿੰਦੇ ਆ ਕਿ ਜੇ ਅਸੀਂ 2 ਕਿੱਲੇ ਜਿਹੜੇ ਆਪਣੇ ਖਰਾਬ ਵੀ ਕਰ ਲਏ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ, ਨਾ ਹੀ ਇਹਨਾਂ ਦੀ ਕਿਸੇ ਨੇ ਆਵਾਜ਼ ਅਜੇ ਤੱਕ ਚੱਕੀ ਹੈ। ਪਰ ਇਹ 2 ਕਿੱਲੇ ਖਰਾਬ ਕੀਤੇ ਆ ਕਿ ਬਾਕੀ ਜਿਹੜਾ ਪਾਣੀ ਕੱਢ ਕੇ ਆਪਣੀ ਫਸਲਾਂ ਬਚਾਈਆਂ ਜਾਣ ਔਰ ਬੰਨ ਨੂੰ ਵੀ ਨੁਕਸਾਨ ਨਾ ਹੋਵੇ। ਭਾਜੀ, ਦੋਨਾਂ ਨੇ ਇਹ ਗੱਲ ਕਹਿਤੀ ਪ੍ਰਸ਼ਾਸਨ ਬਾਰੇ ਕਿ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ।
ਨਹੀਂ।
ਸੱਚਮੁੱਚ?
ਸੱਚ ਤਾਂ ਇਹ ਹੈ ਜੀ, ਜਿੱਥੇ ਉੱਪਰ ਬਾਊਪੁਰ ਬੰਨ ਟੁੱਟਾ, ਪ੍ਰਸ਼ਾਸਨ ਤਾਂ ਮੈਂ ਉੱਥੇ ਨਹੀਂ ਦੇਖਿਆ ਅਜੇ ਤੱਕ।
ਉੱਥੇ ਜੇ ਆਏ ਆ ਤੇ ਰਾਣਾ ਇੰਦਰ ਪ੍ਰਤਾਪ ਆਇਆ, ਰਾਣਾ ਵੱਡਾ ਆਇਆ ਜਾਂ ਬਾਬਾ ਸੀਚੇ ਵਾਲੀ ਆਇਆ, ਹੋਰ ਕੋਈ ਬੰਦਾ, ਕੋਈ ਸਰਕਾਰ ਦਾ ਮੌਜੂਦਾ ਬੰਦਾ ਕੋਈ ਨਹੀਂ ਉੱਥੇ ਪਹੁੰਚਿਆ ਵੇਖਿਆ।
ਨਹੀਂ, ਹੁਣ ਜਿੱਦਾਂ ਆਪਾਂ ਗੱਲ ਕਰਨੇ ਆ ਕਿ ਪ੍ਰਸ਼ਾਸਨ ਤੇ ਕਹਿੰਦਾ ਅਸੀਂ ਹਰੇਕ ਜਗ੍ਹਾ, ਫਿਰ ਮਤਲਬ ਇਹੀ ਕਹਿ ਲਈਏ ਕਿ ਜਾਂ ਉਹ ਸੱਚੇ ਜਾਂ ਤੁਸੀਂ ਸੱਚੇ?
ਦੇਖੋ ਜੀ, ਹੁਣ ਤੁਸੀਂ ਕਵਰ ਕਰਨ ਦੇ ਆ, ਸਾਰੇ ਥਾਵਾਂ ਤੋਂ ਕਰਕੇ ਆਏ ਆ, ਦੇਖੋ ਕਿਤੇ ਕਿਤੇ ਵੀ ਬੰਦਾ ਦਿਸਦਾ ਤੁਹਾਨੂੰ ਉਹਨਾਂ ਦਾ? ਖਾਸ ਕਰਕੇ ਜਦੋਂ ਕਾਂਗਰਸ ਦੀ ਸਰਕਾਰ ਸੀ ਪਿਛਲੀ ਵਾਰੀ, ਉਦੋਂ ਡੀਸੀ ਐਸਡੀਐਮ ਸਾਡੇ ਘਰਾਂ ਦੇ ਵਿੱਚ ਬੇੜੀਆਂ ਲੈ ਕੇ ਫਿਰਦੇ ਹੁੰਦੇ ਸੀ, ਭਾਵੇਂ ਸਾਨੂੰ ਪਾਣੀ ਦੀ ਬੋਤਲ ਹੀ ਦੇਣ ਆਉਂਦੇ ਸੀ। ਤੇ ਇਹ ਐ ਸਰਕਾਰ ਦੇ ਵਿੱਚ ਪਿਛਲੀ ਵਾਰੀ ਤਾਂ ਸਾਨੂੰ ਨਾ ਖਰਾਬਾ ਹੀ ਮਿਲਿਆ ਤੇ ਨਾ ਕੋਈ ਕਿਸੇ ਜ਼ਿਮੀਦਾਰ ਦੀ ਕਿਸਾਰ ਲਈ ਕਿ ਇਹਦੇ ਭਾਵੇਂ ਡੰਗਰ ਰੁੜ ਗਏ, ਕਿ ਇਹਦੀ ਜਿੰਨਾ ਮਰਜ਼ੀ ਨੁਕਸਾਨ ਹੋ ਗਿਆ, ਕੁਛ ਨਹੀਂਗਾ। ਇਹਦੇ ਸਭ ਤੋਂ ਵੱਡੀ ਗੱਲ ਨਲਾਇਕੀ ਸਾਡੇ ਡੀਸੀ ਸਾਹਿਬ ਦੀ ਇਹ ਆ ਵੀ ਜਦੋਂ ਦਿਸਦਾ ਵੀ ਇੱਧਰ ਪਾਣੀ ਜ਼ਿਆਦਾ ਤੇ ਹਰੀਕੇ ਹੈਡ ਤੇ ਫੋਨ ਇਹਨਾਂ ਦਾ ਚੱਲਣਾ ਕਿ ਨਾ ਕਿਸਾਨ ਉੱਤੇ ਧਰਨਾ ਲਾ ਕੇ ਛਡਾ ਸਕਦੇ ਆ, ਨਾ ਕੋਈ ਐਸਡੀਐਮ ਜਾਂਦਾ, ਨਾ ਕੋਈ ਡੀਸੀ ਜਾਂਦਾ। ਉੱਥੇ ਕਿਸਾਨਾਂ ਨੇ ਧਰਨਾ ਧੁਰਨਾ ਲਾ ਕੇ ਆ ਜਾਂਦੇ ਆ, ਚੁੱਕ ਦਿੰਦੇ, ਫੇਰ ਬੰਦ ਕਰ ਦਿੰਦੇ। ਪਹਿਲਾਂ ਉਹਨਾਂ ਸਾਨੂੰ ਮਾਰ ਦੇਣਾ, ਮੁੜ ਕੇ ਉਹਨਾਂ ਨੇ ਅਗਲਿਆਂ ਨੂੰ ਮਾਰ ਦੇਣਾ, ਛੱਡਣਾ।
ਜਿੱਦਾਂ ਤੁਸੀਂ ਕਹਿੰਦੇ ਜੀ ਇਸ ਸਰਕਾਰ ਦੇ ਵਿੱਚ ਕੋਈ ਨਹੀਂ ਤੁਹਾਡੇ ਕੋਲ ਆਇਆ, ਤਾਂ ਉਹ ਲੋਕ ਤਾਂ ਇਹ ਵੀ ਕਹਿ ਦੇਣਗੇ ਕਿ ਭਾਈ ਤੁਸੀਂ ਹੈ ਹੀ ਦੂਜੀ ਪਾਰਟੀ ਕਿਸੇ ਦੇ ਹੈਗੇ।
ਨਹੀਂ ਜੀ, ਅਸੀਂ ਤਾਂ ਆਪਣਾ ਠੀਕ ਆ, ਅਸੀਂ ਹੈਗੇ ਤੇ ਰਾਣੇ ਇੰਦਰ ਨਾਲ ਹੀ ਆ, ਤੇ ਇਹ ਨਹੀਂ ਗੱਲ ਵੀ ਰਾਣੇ ਨਾਲ ਨਹੀਂ ਗਏ, ਅਸੀਂ ਸ਼ਰੇਆਮ ਆ ਸਾਰੇ ਰਾਣੇ ਨਾਲ ਹੀ ਆ। ਆਉਣ ਚਾਹੇ ਨਾ ਆਉਣ ਉਹਨਾਂ ਦੀ, ਅਸੀਂ ਤਾਂ ਇਹ ਵੇਖਣਾ ਵੀ ਸਾਡਾ ਹੜ੍ਹ ਦੇ ਵਿੱਚ ਕੌਣ ਪੱਲਾ ਫੜਦਾ। ਪਿਛਲੀ ਵਾਰੀ ਭਰਵਾਣੇ ਤੋਂ ਬੰਨ ਟੁੱਟਾ ਸੀ, ਤੋੜਿਆ ਸੀ, ਆਪ ਰਾਣੇ ਨੇ ਤੜਾਇਆ ਸੀ ਤੇ ਸਾਡੇ ਘਰਾਂ ਦੇ ਵਿੱਚੋਂ ਪਾਣੀ 8 ਦਿਨਾਂ 'ਚ ਨਿਕਲ ਗਿਆ ਸੀ ਤੇ ਮਗਰੋਂ ਬਣਾ ਵੀ ਦਿੱਤਾ ਸੀ, ਤੇ ਨਹੀਂ ਤਾਂ ਅਸੀਂ ਤਾਂ ਘੱਟੋ ਘੱਟ ਜ਼ਿਆਦਾ ਨਹੀਂ 6 ਮਹੀਨੇ ਆਪਦੇ ਘਰੇ ਨਹੀਂ ਵੜ ਸਕਦੇ।
ਪਰ ਉਹ ਤਾਂ ਕਹਿੰਦੇ ਆ ਕਈ ਲੋਕ ਜਿਹੜੇ ਵਿਰੋਧੀ, ਜਿੱਦਾਂ ਆਪਣੇ ਸੱਜਣ ਸਿੰਘ ਚੀਮਾ ਹੋ ਗਏ ਜਾਂ ਦੂਜੇ, ਉਹ ਕਹਿੰਦੇ ਜੀ ਕਿ ਉਹ ਤੋੜਨ ਦੇ ਨਾਲ ਨੁਕਸਾਨ ਹੋਇਆ, ਉਲਟਾ ਅਗਲੇ ਜਿਹੜਾ ਏਰੀਆ ਸੀਗਾ ਉਹ ਡੁੱਬਿਆ, ਉਹ ਰੇਤਾ ਹੋ ਗਈ।
ਇਹ ਤਾਂ ਡੁੱਬਣਾ ਹੀ ਡੁੱਬਣਾ ਸੀ ਜੀ, ਇਹ ਤਾਂ ਦਰਿਆ ਦਾ ਏਰੀਆ ਐਡਵਾਂਸ ਬੰਨ ਡੁੱਬਣਾ ਹੀ ਸੀ। ਤੁਸੀਂ ਬੰਨ ਨਾ ਤੋੜ ਕੇ ਪਾਣੀ ਕੱਢਦਾ ਰਾਣਾ ਤੇ ਸਾਡਾ ਉੱਥੋਂ ਕੋਈ ਮਤਲਬ ਘਰਾਂ 'ਚ ਵੜਨ ਦਾ ਕੋਈ ਰਾਹ ਨਹੀਂ ਸੀਗਾ ਰਹਿ ਗਿਆ।
ਚਲੋ ਆਪਾਂ ਪੁਆਇੰਟ ਦੀ ਗੱਲ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਆਪਾਂ ਜੇ 10 ਚੋਂ ਕਿੰਨੇ ਨੰਬਰ ਦੇਣੇ ਹੋਣ ਕਿ ਲੋਕਾਂ ਦਾ ਕੰਮ ਕੀਤਾ, ਕਿੰਨੇ ਦਵੋਗੇ?
ਅਸੀਂ ਤਾਂ ਇਹਨਾਂ ਨੂੰ ਜ਼ੀਰੋ ਹੀ ਦਿਆਂਗੇ ਜੀ, ਅਸੀਂ ਤਾਂ ਜ਼ੀਰੋ ਕਹਾਂਗੇ। ਇਹਨਾਂ ਦਾ ਜਿਹੜਾ ਮੁੱਖ ਮੰਤਰੀ ਉਹ ਵੀ ਗੱਪੀ ਆ, ਤੇ ਬਾਕੀ ਤੇ ਚਲੋ ਜਿੱਦਾਂ ਹੈਗੇ ਇਹਨਾਂ ਨੇ ਮਸਾਂ ਇਹਨਾਂ ਦਾ ਸੂਤ ਆਇਆ, ਇਹਨਾਂ ਨੂੰ ਇੱਕ ਕੰਮ ਲੱਭ ਗਿਆ ਵੀ ਇਹਨਾਂ ਨੂੰ ਬੁੜੀਆਂ ਬਦਲ ਲਈਆਂ ਸਾਰਿਆਂ ਨੇ, ਹੋਰ ਇਹਨਾਂ ਦਾ ਕੋਈ ਕੰਮ ਮੈਨੂੰ ਤਾਂ ਨਹੀਂ ਦਿੰਦਾ ਕਿਤੇ ਵੀ ਇਹਨਾਂ ਕੀਤਾ ਹੋਵੇ।
ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰ ਰਹੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਨੂੰ, ਐਸਡੀਐਮ ਨੂੰ, ਤਹਿਸੀਲਦਾਰ ਜਾਂ ਕੋਈ ਹੋਰ ਜਿਹੜੇ ਵੀ ਲੋਕ ਆ ਫਲੱਡ ਨਾਲ ਰਿਲੇਟਡ ਆ ਉਹਨਾਂ ਨੂੰ।
ਮੈਂ ਨਾ ਦੇਖੋ ਜੀ, ਪਿੱਛੇ ਮੁੰਡਿਆਂ ਨੇ ਗੱਲ ਕੀਤੀ ਸੀ ਸਾਡੇ ਤੋਂ ਆਲੀ ਤੋਂ ਕਰਨ ਨੇ ਐਸਡੀਐਮ ਨੂੰ ਇਹ ਗੱਲ ਕਿਹਾ ਵੀ ਇਹ ਤੁਹਾਡਾ ਕੰਮ ਆ, ਜਾ ਕੇ ਹਰੀਕੇ ਹੈਡ ਤੋਂ ਤੁਸੀਂ ਖਿਲਾਓ ਆਣੀ। ਉਹ ਹੁਣ ਪਹਿਲਾਂ ਸੁੱਤੇ ਰਹਿੰਦੇ ਆ, ਜਦੋਂ ਇੱਧਰ ਆਣ ਵੱਡੇ ਬੰਨ੍ਹ ਨਾਲ ਜਾ ਕੇ ਵੱਜੂਗਾ।
ਬਟ ਗੱਲ ਹੈ ਨਾ ਕਿ ਪਾਣੀ ਉੱਥੋਂ ਛੱਡਣ ਦਾ ਸਿਸਟਮ ਵੀ ਆ, ਅੱਗੇ ਵੀ ਉਹਨਾਂ ਨੂੰ ਦੇਖਣਾ, ਪਿਛਲੇ ਵੀ ਦੇਖਣਾ।
ਪਿਛਲੇ ਹੁਣ ਰਹਿ ਕਿਹੜੇ ਗਏ ਆ ਜੀ, ਉਹਨਾਂ ਨੇ ਤਾਂ ਹੁਣ ਪਹਿਲਾਂ ਪਿਛਲੇ ਮਾਰ ਦਿੰਦੇ ਆ, ਮੁੜ ਕੇ ਅਗਲਿਆਂ ਨੂੰ ਮਾਰ ਦਿੰਦੇ ਆ। ਪਿੱਛੇ ਪਾਣੀ ਕੋ ਬਚਿਆ ਥੋੜਾ, ਅਸੀਂ ਤਾਂ ਰੋਜ਼ 4-4 ਇੰਚੀ ਮਿੱਟੀ ਲਾ ਕੇ ਟੱਪਿਆਂ ਨਾਲ ਹੱਥਾਂ ਨਾਲ ਬਚਾਉਂਦੇ ਆ ਵੀ ਬਾਜੇ ਬਾਜੇ ਸਾਨੂੰ ਆਸ ਵਾ। ਅੱਜ ਸਾਨੂੰ 15 ਦਿਨ ਹੋ ਗਏ ਲੱਗਿਆਂ ਨੂੰ, ਰੋਜ਼ 150 ਲੀਟਰ ਤੇਲ ਮੱਚਦਾ ਹੈ ਟਰੈਕਟਰ ਤੇ।
ਤੇ 15,000 ਦਾ ਡੀਜ਼ਲ ਰੋਜ਼ ਅਸੀਂ ਮਚਾਉਂਦੇ ਆ। ਜਿਹੜੇ ਅਸੀਂ ਤੋੜੇ ਲਾਉਨੇ ਆ, 5-500 ਤੋੜਾ ਅਸੀਂ ਭਰ ਕੇ ਲਾਉਨੇ ਆ। ਸਿਰਫ ਅਸੀਂ 5-7 ਜ਼ਿਮੀਂਦਾਰ ਆ, ਕਿਉਂਕਿ ਕੁਛ ਜ਼ਿਮੀਂਦਾਰ ਤਾਂ ਲੱਗੇ ਆ। ਜਦੋਂ ਕਿਸੇ ਨੂੰ ਫੋਨ ਮਾਰੀਦਾ, ਉਹ ਥੱਲੇ ਆਣ ਕੇ ਸਾਡੇ ਨਾਲ ਬੰਨ ਵੀ ਬਣਾਉਂਦੇ ਆ ਸਾਰਾ। ਵਿਚਾਰੇ ਜਿੰਨੇ ਜ਼ਿਮੀਂਦਾਰ ਹੀ ਜ਼ਿਮੀਂਦਾਰ ਦੇ ਕੰਮ ਆਉਂਦਾ।
ਕਿਉਂਕਿ ਉਹ ਤਾਂ ਫਿਰ ਹੈਗਾ ਨਾ ਜੀ, ਹੁਣ ਬੰਨ ਇੱਥੋਂ ਬਹੁਤ ਲੰਬਾ ਵਾ, ਹਰੇਕ ਆਪੋ ਆਪਣੇ ਬਚਾਅ ਚ ਲੱਗਾ ਹੀ ਪਿਆ।
ਪ੍ਰਸ਼ਾਸਨ ਦੀ ਸਾਨੂੰ ਕੋਈ ਉਮੀਦ ਨਹੀਂ, ਸਾਨੂੰ ਖਾਲੀ ਤੋੜੇ ਦੀ ਵੀ ਨਹੀਂ ਉਮੀਦ ਵੀ ਪ੍ਰਸ਼ਾਸਨ ਸਾਨੂੰ ਖਾਲੀ ਤੋੜਾ ਵੀ ਦੇ ਦੇ।
ਚਲੋ ਤੁਸੀਂ ਨੰਬਰ ਦੇ ਦਿਓ, ਕਿੰਨੇ ਦਿੰਦੇ ਆ ਪ੍ਰਸ਼ਾਸਨ ਨੂੰ ਦਹਾਂ ਦੇ ਵਿੱਚੋਂ, ਜੇ ਕੋਈ ਦਈਏ ਤਾਂ।
ਉਹ ਸਾਡੇ ਪਾਸ ਪ੍ਰਸ਼ਾਸਨ ਨੂੰ ਇਹ ਜਾ ਕੇ ਪੁੱਛ ਲਓ ਵੀ ਇੱਥੇ ਕੋਈ ਬੰਨ ਹੈਗਾ ਜਾਂ ਇਹ ਬਚਾਇਆ ਕਿਸੇ ਨੇ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਬੰਨ ਹੈਗਾ ਕਿੱਥੋਂ ਤੱਕ ਤੇ ਬਚਾਇਆ ਕਿੰਨੇ, ਨੰਬਰ ਕੀ ਦਈਏ ਇਹਨਾਂ ਨੂੰ। ਤੁਸੀਂ ਜਾ ਕੇ ਮੇਰੇ ਨਾਲ ਤੁਰੇ ਜੇ, ਉਹਨਾਂ ਨੂੰ ਪੁੱਛ ਲਓ ਵੀ ਇਹ ਬੰਨ ਕਿੱਥੋਂ ਤੱਕ ਹੈ, ਜਿਹੜਾ ਬਿਆਸ ਦਾ ਬੰਨ ਬਚਾਇਆ ਜਿਹਨੇ ਆ ਵੱਡੇ ਬੰਨ ਤੱਕ ਆਉਣ ਤੋਂ ਪਾਣੀ ਬਚਾਇਆ, ਉਹ ਬੰਨ ਕਿੰਨੀ ਦੂਰ ਤੱਕ ਹੈ, ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ।
ਤੁਸੀਂ ਨੰਬਰ ਕਿੰਨੇ ਦਿੰਦੇ ਪਹਿਲਾਂ ਨੰਬਰ
ਅਸੀਂ ਤਾਂ ਜ਼ੀਰੋ ਹੀ ਦਿੰਨੇ ਭਾਜੀ। ਮੈਂ ਤਾਂ ਕਹਿੰਦਾ ਕਿਤੇ ਜ਼ੀਰੋ ਤੋਂ ਵੀ ਥੱਲੇ ਹੋਏ। ਮੈਂ ਕਹੂੰਗਾ ਨਹੀਂ, ਬਿਲਕੁਲ ਨਹੀਂ ਭਾਜੀ।
ਕੁਛ ਦੇ ਦਿਓ, ਇੱਕ ਦੋ ਦੇ ਦਿਓ।
ਅਸੀਂ ਤਾਂ ਮਰ ਗਏ ਭਾਜੀ। ਆ ਮੈਨੂੰ ਸਾਡੇ ਪੈਰੀ ਨਾ ਚੱਪਲਾਂ ਨਾ ਕੁਝ। ਅਸੀਂ ਤਾਂ ਆਪਦਾ ਅੱਜ ਭਾਜੀ 8 ਦਿਨ ਹੋ ਚੱਲੇ ਆ ਸਾਨੂੰ, ਅਸੀਂ ਚੰਗੀ ਤਰ੍ਹਾਂ ਰੋਟੀ ਨਹੀਂ ਖਾਧੀ ਕਿ ਸਾਡਾ ਇੰਨਾ ਬੁਰਾ ਹਾਲ ਆ ਕਿ ਚੁੱਕ ਚੁੱਕ ਕੇ ਤੋੜੇ ਸਾਰੇ ਜੋ ਜਿੰਨੇ ਵੀ ਜ਼ਿਮੀਂਦਾਰ ਆ, ਅਸੀਂ ਆਪ ਤਗੜੇ ਹੋ ਕੇ ਬੰਨ ਬੰਨਿਆ। ਮੈਂ ਫੇਰ ਇਹ ਬੇਨਤੀ ਕਰਦਾ ਭਾਜੀ, ਜੇ ਇੱਥੋਂ ਬੰਨ ਟੁੱਟ ਜਾਵੇ ਨਾ ਅੱਜ ਵੀ ਕਿਤੇ, ਤੇ ਬਿਲਕੁਲ ਪ੍ਰਸ਼ਾਸਨ ਦੀਆਂ ਅੱਖਾਂ ਫੇਰ ਖੁੱਲਣੀਆਂ ਜਦੋਂ ਤੁਸੀਂ ਬੰਨ ਜਾ ਕੇ ਬੰਨ ਪਾਣੀ ਵੱਜਾ। ਤੁਸੀਂ ਬੰਨ ਇਹਨੇ ਝੱਲਣਾ ਨਹੀਂ ਕਿ ਇੰਨਾ ਜ਼ਿਆਦਾ ਪਾਣੀ ਇਸ ਵਕਤ ਹੀ ਖੜਾ ਵਾ ਭਾਜੀ, ਤੇ ਜਾ ਕੇ 500 600 ਪਿੰਡ ਇਹ ਪ੍ਰਭਾਵਿਤ ਹੋਣਾ ਵਾ। ਉੱਥੇ ਕੀ ਪ੍ਰਸ਼ਾਸਨ ਫਿਰ ਕੀ ਜਵਾਬ ਦੇਊਗਾ ਭਾਜੀ? ਕਿਉਂਕਿ ਗਾੜਲੇ ਬੰਨੇ ਜਿਹੜਾ ਉਹ ਤੁਸੀਂ ਬੰਨ ਆ, ਉਹਦੇ ਉੱਤੇ ਵੀ ਕੋਈ ਇੰਤਜ਼ਾਮ ਨਹੀਂ, ਬਿਲਕੁਲ ਨਹੀਂ ਕੋਈ। ਉੱਥੇ ਜਿਵੇਂ ਬੇਲਦਾਰ ਹੁੰਦੇ ਆ ਜਾਂ ਕੋਈ ਵੀ ਹੁੰਦਾ ਵਾ, ਮਤਲਬ ਕਿ ਖੁੱਡਾਂ ਮਾਰਨ ਨੂੰ ਹੁੰਦੇ ਆ, ਜਾਣੀ ਕਿ ਮਹਿਕਮੇ ਦੇ ਅਧਿਕਾਰੀ, ਜਾਂ ਲਾ ਲਓ ਨਰੇਗਾ ਦਾ ਸਿਸਟਮ ਆ, ਕੋਈ ਮਾੜਾ ਮੋਟਾ ਘਾਸ ਖੋਤਿਆ ਉੱਤੋਂ ਕਰਤਾ, ਠੀਕ ਠਾਕ ਆ, ਤੇ ਕੋਈ ਮਤਲਬ ਕਿ ਕੋਈ ਉਹਦੇ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ ਉਸ ਬੰਨ ਵਾਸਤੇ।
ਚਲੋ ਠੀਕ ਹੈ ਜੀ। ਤੇ ਇਹ ਦੇਖੋ ਜੀ, ਤਿੰਨ ਕਿਸਾਨ ਆ, ਇਹਨਾਂ ਨੇ ਦੱਸਿਆ ਕਿ ਇਹਨਾਂ ਦਾ 5-600 ਏਕੜ ਜਿਹੜਾ ਫਸਲ ਉਹ ਤਾਂ ਡੁੱਬਣੀ ਡੁੱਬਣੀ ਹੈ। ਉਹਦੇ ਨਾਲ ਜੇ ਦੂਜੀ ਗੱਲ ਕੀਤੀ ਜਾਵੇ ਤਾਂ ਤੁਸੀਂ ਬੰਨ ਨੂੰ ਵੀ ਨੁਕਸਾਨ ਹੋ ਸਕਦਾ ਅਗਰ ਇਹ ਬੰਨ ਟੁੱਟਦਾ। ਤੇ ਦੂਜਾ ਇਹ ਪ੍ਰਸ਼ਾਸਨ ਨੂੰ ਨੰਬਰ ਕਿੰਨੇ ਦਿੰਦੇ ਆ, ਉਹ ਵੀ ਤੁਸੀਂ ਸੁਣ ਲਿਆ। ਹੁਣ ਇਹ ਲੋਕ ਸੱਚੇ ਨੇ ਜਾਂ ਪ੍ਰਸ਼ਾਸਨ ਸੱਚਾ ਹੈ? ਕਿਉਂਕਿ ਅਖਬਾਰਾਂ ਦੇ ਵਿੱਚ ਵੀ ਇਹੀ ਕਹਿੰਦੇ ਕਿ ਜਿੱਥੇ ਹੜ੍ਹ ਆ ਗਿਆ, ਪ੍ਰਸ਼ਾਸਨ ਉੱਥੇ ਵੀ ਨਹੀਂ ਪਹੁੰਚਿਆ। ਤੁਸੀਂ ਅੱਜ ਦੇ ਅਖਬਾਰਾਂ ਪੜ੍ਹੋ, ਉਹਦੇ ਵਿੱਚ ਵੀ ਇਹ ਗੱਲ ਲਿਖੀ ਹੈ ਕਿ ਉਹ ਜਿਹੜੇ ਆ ਕਿ ਸਿਰਫ ਬੰਨਾਂ ਦੇ ਉੱਪਰ ਫੋਟੋਆਂ ਕਰਾ ਕੇ ਵਾਪਸ ਚਲੇ ਜਾਂਦੇ ਆ। ਹੁਣ ਇਹ ਲੋਕ ਸੱਚੇ ਨੇ ਜਾਂ ਪ੍ਰਸ਼ਾਸਨ ਸੱਚਾ ਹੈ, ਇਹ ਤੁਸੀਂ ਹਾਲਾਤਾਂ ਤੋਂ ਆਪ ਨਜ਼ਰ ਲਾ ਲਿਓ।